ਸਬਜ਼ੀਆਂ ਨੂੰ ਵੱਟਾਂ ਉੱਤੇ ਲਾਉਣ ਬਾਰੇ ਆਪਾਂ ਕਾਫੀ ਵਾਰੀ ਜਿਹੜੀ ਵੀਡੀਓ ਬਣਾਈ ਹੈਗੀ। ਸਬਜ਼ੀਆਂ ਨੂੰ ਵੱਟਾਂ ਉੱਤੇ ਲਾਉਣ ਦੇ ਕਾਫੀ ਸਾਰੇ ਫਾਇਦੇ ਹੈਗੇ ਹੈਗੇ। ਇੱਕ ਤਾਂ ਜਿਹੜਾ ਪਾਣੀ ਬਹੁਤ ਸੀਮਤ ਮਾਤਰਾ ਦੇ ਵਿੱਚ ਲੱਗਦਾ ਹੈਗਾ, ਦੂਜਾ ਜਿਹੜਾ ਨਦੀਨ ਘੱਟ ਹੁੰਦੇ ਨੇ, ਤੀਜਾ ਤੜਾਈ ਇਹਨਾਂ ਸਬਜ਼ੀਆਂ ਦੀ, ਜਿਵੇਂ ਹੁਣ ਪੱਤੇਦਾਰ ਸਬਜ਼ੀਆਂ ਨੇ ਜਿਹੜੀਆਂ, ਇਹਨਾਂ ਦੀ ਤੜਾਈ ਕਾਫੀ ਸੌਖੀ ਹੋ ਜਾਂਦੀ ਹੈਗੀ। ਇਹ ਆਪਣੇ ਮੇਥੇ ਲਾਏ ਗਏ ਹੈਗੇ ਇਸ ਤਰ੍ਹਾਂ ਵੱਟਾਂ ਦੇ ਉੱਪਰ, ਤੇ ਫਿਰ ਇਸੇ ਤਰ੍ਹਾਂ ਹੀ ਆਪਾਂ ਪਾਲਕ, ਗੋਭੀ, ਪਿਆਜ਼ ਸਭ ਕੁਝ ਜਿਹੜਾ ਵੱਟਾਂ ਦੇ ਉੱਪਰ ਲਾਇਆ ਗਿਆ। ਤੇ ਮਲਚਿੰਗ ਵਾਲੀ ਤਕਨੀਕ ਇਹਦੇ ਵਿੱਚ ਬਹੁਤ ਜ਼ਿਆਦਾ ਕਾਮਯਾਬ ਆ ਗਈ। ਇੱਕ ਵਾਰ ਸਬਜ਼ੀ ਵੱਟਾਂ ਤੇ ਲਾਓ, ਜਦੋਂ ਥੋੜ੍ਹੀ ਜਿਹੀ ਹੋ ਜਾਂਦੀ ਹੈ, ਉਦੋਂ ਬਾਅਦ ਤੁਸੀਂ ਉਹਦੇ ਵਿੱਚ ਪਰਾਲੀ ਭਰ ਦਿਓ। ਨਾ ਤਾਂ ਤੁਹਾਨੂੰ ਨਦੀਨਾਂ ਦਾ ਕੋਈ ਸੰਸਾ ਤੇ ਨਾਲੇ ਤੁਹਾਡੇ ਪਲਾਈ ਰਹਿੰਦੀ ਹੈ ਵੱਟਾਂ ਦੇ ਵਿੱਚ, ਉਹਦੇ ਨਾਲ ਜਿਹੜਾ ਤੁਹਾਡੇ ਵਾਧਾ ਬਹੁਤ ਚੰਗਾ ਹੁੰਦਾ ਸਬਜ਼ੀ ਦਾ। ਇਸ ਤਰ੍ਹਾਂ ਦੇ ਕਾਫੀ ਸਾਰੇ ਤਜਰਬੇ ਸਮੇਂ ਤੋਂ ਸਮੇਂ ਜਿਹੜੇ ਆਪਾਂ ਕਰਦੇ ਰਹਿਣੇ ਹੈਗੇ ਤੇ ਤੁਹਾਡੇ ਨਾਲ ਸਾਂਝੇ ਕਰਦੇ ਰਹਿਣੇ ਹੈਗੇ। ਇਸ ਤਰ੍ਹਾਂ ਦੀਆਂ ਜਾਣਕਾਰੀਆਂ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ ਜੀ।